ਦੋ ਹਜ਼ਾਰ ਛੱਬੀ ਦੇ ਬਜਟ ਤੋਂ ਪਹਿਲਾਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਵਾਲਾ ਵਾਅਦਾ ਕਰਾਂਗੇ ਪੂਰਾ। Punjab 'ਚ ਆਏ ਹੜ੍ਹਾਂ ਦੀ ਸਥਿਤੀ ਤੇ ਬੋਲੇ ਸੀਐਮ ਮਾਨ, ਕਿਹਾ ਬੱਤੀ ਸੌ ਸਕੂਲ ਬਣ ਗਏ ਮਲਬਾ, ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਵੀ ਪਹੁੰਚਿਆ ਵੱਡਾ ਨੁਕਸਾਨ। ਕਪੂਰਥਲਾ ਦੇ ਪਿੰਡ ਸਾਂਗਰਾ 'ਚ ਬਜ਼ੁਰਗ ਮਹਿਲਾ ਦਾ ਘਰ 'ਚ ਹੀ ਕਰਨਾ ਪਿਆ ਅੰਤਿਮ ਸੰਸਕਾਰ। ਹੜ੍ਹ ਕਾਰਨ ਪਾਣੀ 'ਚ ਡੁੱਬਿਆ ਹੈ ਪੂਰਾ ਪਿੰਡ, ਅਫਸੋਸ ਕਰਨ ਲਈ ਕਿਸ਼ਤੀਆਂ ਰਾਹੀਂ ਪਹੁੰਚੇ ਲੋਕ। ਏਸ਼ੀਆ ਕੱਪ ਦੇ ਸੁਪਰ ਫੋਰ 'ਚ ਅੱਜ ਟੀਮ ਇੰਡੀਆ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ, ਰਾਤ ਅੱਠ ਵਜੇ ਦੁਬਈ 'ਚ ਖੇਡਿਆ ਜਾਵੇਗਾ ਮੈਚ। ਚੌਦਾਂ ਸਤੰਬਰ ਵਾਲੇ ਮੈਚ ਭਾਰਤ ਨੇ ਦਰਜ ਕੀਤੀ ਸੀ ਜਿੱਤ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਾਰੇ ਦਰਸ਼ਕਾਂ ਦਾ ਮੁੜ ਤੋਂ ਸਵਾਗਤ ਹੈ। Direct District ਤੋਂ ਇਸ ਸੈਗਮੈਂਟ 'ਚ ਅਸੀਂ ਤੁਹਾਡੇ ਜ਼ਿਲ੍ਹੇ ਨਾਲ ਜੁੜੀ ਹਰ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਸ਼ੁਰੂਆਤ ਕਰਦੇ ਹਾਂ। ਕਪੂਰਥਲਾ ਪੁਲਿਸ ਨੇ ਸਾਈਬਰ ਫਰਾਡ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਫਗਵਾੜਾ ਦੇ ਇੱਕ ਨਿੱਜੀ ਹੋਟਲ 'ਚ ਰੇਡ ਕਰਕੇ ਅਠੱਤੀ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਹੋਟਲ ਨੂੰ ਕਿਰਾਏ ਤੇ ਲੈ ਕੇ ਫਰਜ਼ੀ ਕਾਲ ਜ਼ਰੀਏ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸਨ। ਇਹ ਮੁਲਜ਼ਮ ਕੈਨੇਡਾ ਤੇ ਅਮਰੀਕਾ ਦੇ ਲੋਕਾਂ ਨੂੰ ਟਾਰਗੇਟ ਕਰਦੇ ਸਨ। ਪੁਲਿਸ ਜਾਂਚ ਖੁਲਾਸਾ ਹੋਇਆ ਹੈ ਕਿ ਇਹਨਾਂ ਦੀ ਇੱਕ ਦਿਨ ਦੀ ਠੱਗੀ ਦੀ ਕਮਾਈ ਸਾਢੇ ਸਤਾਰਾਂ ਲੱਖ ਰੁਪਏ ਸੀ ਤੇ ਪੂਰੇ ਗਿਰੋਹ ਦਾ ਮਾਸਟਰਮਾਈਂਡ ਕੋਲਕਾਤਾ ਦਾ ਸ਼ੇਨ।
ਬਹੁਤ ਵੱਡੀ ਤਾਦਾਦ 'ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ। ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕੇਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ। ਔਰ ਇਮੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ ਅਠੱਤੀ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਸਾਈਬਰ ਫਰਾਡਸਟਰ ਸੀਗੇ, ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ ਭਾਲੇ ਮਾਸੂਮ ਹੈ, ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਝਾਂਸੇ 'ਚ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ।
ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਦਿੜਬਾ ਦੀਆਂ ਪੰਚਾਇਤਾਂ ਨੂੰ ਪੰਜ ਕਰੋੜ ਅਠਾਰਾਂ ਲੱਖ ਰੁਪਏ ਦੇ ਚੈੱਕ ਵੰਡੇ ਨੇ। ਇਹ ਚੈੱਕ ਪਿੰਡਾਂ 'ਚ ਬੁਨਿਆਦੀ ਢਾਂਚੇ ਦੇ ਵਿਕਾਸ ਲਈ ਦਿੱਤੇ ਗਏ ਨੇ। ਇਸ ਦੌਰਾਨ ਮੰਤਰੀ ਨੇ ਐਸਡੀਐਮ ਦਫ਼ਤਰ 'ਚ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਤੇ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੀ ਹੱਲ ਕੀਤਾ ਜਾਏ।
ਲਗਭਗ ਸਾਢੇ ਪੰਜ ਕਰੋੜ ਰੁਪਏ ਦੇ ਚੈੱਕ ਨੇ ਜਿਹੜੇ ਉਹ ਹਲਕਾ ਦਿੜਬਾ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਤਕਸੀਮ ਕੀਤੇ ਨੇਗੇ। ਸੋ ਲਗਾਤਾਰ ਜਿਹੜਾ ਵਿਕਾਸ ਦਾ ਸਿਲਸਿਲਾ ਉਹ ਪੂਰੇ Punjab ਦਾ, ਹਲਕੇ ਦਿੜਬੇ ਦਾ, ਉਹ ਲਗਾਤਾਰ ਜਾਰੀ ਹੈਗਾ। ਸੋ ਚਾਹੇ ਉਹ ਦਿੜਬੇ ਸ਼ਹਿਰ ਦੀ ਗੱਲ ਕਰ ਲਈਏ, ਪਿੰਡਾਂ ਦੀ ਗੱਲ ਕਰ ਲਈਏ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਆਹ ਕੰਪਲੈਕਸ ਦੇ ਥੱਲੇ ਇਹ ਬਣ ਕੇ ਤਿਆਰ ਹੋਇਆਗਾ, ਹਸਪੀਟਲ ਬਣ ਰਹੇ ਨੇ ਔਰ ਵਿਕਾਸ ਦੇ ਕੰਮ ਨੇ ਜਿਹੜੇ ਨਿਰੰਤਰ ਉਹ ਲਗਾਤਾਰ ਜਾਰੀ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਚਮਕੌਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ Punjab ਦੇ ਵੱਖ-ਵੱਖ ਹਿੱਸਿਆਂ ਲਈ ਰਵਾਨਾ ਕੀਤੀ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਔਖੇ ਸਮੇਂ 'ਚ ਉਹ ਪੰਜਾਬੀਆਂ ਦੇ ਨਾਲ ਨੇ ਅਤੇ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ, ਤੋ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ ਪੰਜ ਸੌ ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ, ਤੇ ਉਸ ਲੜੀ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਹੈ।
ਸ਼ੁਤਰਾਣਾ ਪਹੁੰਚੇ ਕੇਂਦਰ ਰਾਜ ਮੰਤਰੀ ਸ਼੍ਰੀਪਦ ਜਾਸੋ ਨਾਇਕ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ, ਪੀੜਤ ਪਰਿਵਾਰਾਂ ਨਾਲ ਮੁਲਾਕਾਤ ਵੀ ਕੀਤੀ, ਕਿਸਾਨਾਂ ਦੀਆਂ ਵੀ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਘੱਗਰ ਕਾਰਨ ਮੁੜ ਤੋਂ ਅਜਿਹੇ ਹਾਲਾਤ ਨਾ ਬਣਨ, ਇਸ ਦੇ ਲਈ ਮੁਮਕਲ ਪ੍ਰਬੰਧਾਂ ਦੇ ਵੱਲੋਂ ਧਿਆਨ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦਾ ਵੀ ਜੋ ਨੁਕਸਾਨ ਹੋਇਆ ਹੈ ਉਸ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਦੇ ਨਾਲ ਸਾਬਕਾ ਸਾਂਸਦ ਪਰਨੀਤ ਕੌਰ ਵੀ ਮੌਜੂਦ ਰਹੇ।
या या डेफिनेटली डेफिनेटली जो जो कुछ समस्या पानी की हो, इसकी हो, जो वाटर कमीशन है, यहाँ के जो मुद्दे हैं, पानी के जो मुद्दे हैं, वो वाटर कमीशन सॉल्व करती है और हम जो कुछ आपके यहाँ के प्रश्न है तो उनके सामने हम रखेंगे और सॉल्यूशन।
ਕੇਂਦਰ ਰਾਜ ਮੰਤਰੀ ਡਾਕਟਰ ਸੁਕਾਂਤਾ ਮਜੂਮਦਾਰ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ, ਸਕੂਲ ਦੇ ਹਾਲਾਤਾਂ ਦਾ ਜਾਇਜ਼ਾ ਵੀ ਲਿਆ ਤੇ ਨਾਲ ਹੀ ਪਿੰਡ ਵਾਸੀਆਂ ਦੀ ਗੱਲਬਾਤ ਵੀ ਸੁਣੀ। ਕਿਸਾਨਾਂ ਦੇ ਹੋਏ ਨੁਕਸਾਨ ਬਾਰੇ ਜਾਣਕਾਰੀ ਲਈ ਕੇਂਦਰ ਰਾਜ ਮੰਤਰੀ ਨੇ ਕੇਂਦਰ ਸਰਕਾਰ ਦੇ ਵੱਲੋਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ।
यहाँ पे जो यहाँ पे खेत पूरी तरीके से फ्लड से क्षतिग्रस्त हुए हैं, उन इलाके के दौरा किया। यहाँ पे लोग बहुत मतलब तकलीफ में थे, अभी भी तकलीफ में है, लेकिन इससे पहले और भी तकलीफ में है थे। और हमारे साथ हमारे यहाँ के पूर्व विधायक हमारे अमरपाल सिंह जी यानी बौनी बौनी पाजी हमारे साथ रहे यहाँ पे। और आ, हम आ, मिलके हमारी पूरी टीम मिलके यहाँ से जो भी हमने देखा वो आदरणीय प्रधानमंत्री जी नरेंद्र मोदी जी तक पहुँचना है पहुँचाना है।
ਈਰਾਨ ਵਿੱਚ ਅਗਵਾਕਾਰਾਂ ਦੇ ਕੋਲ ਫਸੇ ਅਜਨਾਲਾ ਦੇ ਪਿੰਡ ਗ੍ਰੰਥਗੜ੍ਹ ਦੇ ਨੌਜਵਾਨ ਦੇ ਘਰ ਕੇਂਦਰ ਰਾਜ ਮੰਤਰੀ ਸੁਕਾਂਤ ਮਜੂਮਦਾਰ ਪਹੁੰਚੇ। ਇਸ ਦੌਰਾਨ ਉਹਨਾਂ ਮੌਕੇ ਤੇ ਭਾਰਤੀ ਦੂਤਾਵਾਸ ਦੇ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਤੇ ਕਿਹਾ ਕਿ ਈਰਾਨ 'ਚ ਫਸੇ ਨੌਜਵਾਨ ਨੂੰ ਜਲਦ ਤੋਂ ਜਲਦ ਵਾਪਸ ਲਿਆਉਣ ਲਈ ਯਤਨ ਕੀਤੇ ਜਾਣ। ਉੱਥੇ ਹੀ ਨੌਜਵਾਨ ਗੁਰਪ੍ਰੀਤ ਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਗੁਰਪ੍ਰੀਤ ਨੂੰ ਭਾਰਤ ਵਾਪਸ ਲਿਆਂਦਾ ਜਾਵੇਗਾ।
हाँ, एक यहाँ के पिंड के एक लड़के को यूके ले जाएंगे ऐसा बोल के दलाल ने उसको ईरान भेज दिया है, ऐसा परिवार का आ, परिवार से बातचीत हुआ, परिवार ने बताया हमें। तो हमने वो अभी हमारे ऑफिस के द्वारा उसको एक्सटर्नल मिनिस्ट्री में उसको फॉरवर्ड किया है। भारत सरकार इसमें संज्ञान लेगी और आ, उनके जो परिवार है उनसे मिलके मैं आया और हमारे बॉनी भैया भी थे हमारे साथ, बॉनी पाजी भी थे। हमने आश्वस्त किया है उनको कि अगर वहाँ से ईरान से हमें सहायता मिलती है, क्योंकि वहाँ पे जाके भारत सरकार तो ईरान सरकार को ही बोल सकते हैं, तो हमें आशा है कि ईरान सरकार हमारी सहायता करेगी और उनको हम वापस ला पाएंगे।
ਅੰਮ੍ਰਿਤਸਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਭੇਜੇ ਗਏ ਰਾਹਤ ਸਮੱਗਰੀ ਦੇ ਟਰੱਕਾਂ ਨੂੰ ਸ਼ਰੇਆਮ ਕੁਝ ਲੋਕਾਂ ਨੇ ਲੁੱਟ ਲਿਆ। ਇਹ ਨਜ਼ਾਰਾ ਡੀਐਸਜੀਐਮਸੀ ਦੀ ਧਰਮ ਪ੍ਰਚਾਰ ਕਮੇਟੀ Punjab ਦੇ ਚੇਅਰਮੈਨ ਮਨਜੀਤ ਸਿੰਘ ਭੋਮਾ ਨੇ ਆਪਣੀ ਅੱਖਾਂ ਨਾਲ ਦੇਖਿਆ ਤੇ ਕੈਮਰੇ 'ਚ ਕੈਦ ਵੀ ਕੀਤਾ। ਉਹਨਾਂ ਦੱਸਿਆ ਕਿ ਲੁਟੇਰਿਆਂ ਦੇ ਗਿਰੋਹ ਨੇ ਅਜਨਾਲਾ ਰਮਦਾਸ ਰੋਡ ਤੇ ਰਾਹਤ ਸਮੱਗਰੀ ਦੇ ਨਾਲ ਭਰੇ ਟਰੱਕਾਂ ਨੂੰ ਲੁੱਟਿਆ। ਉਹਨਾਂ ਮਾਮਲੇ 'ਚ ਬਣਦਾ ਸਖਤ ਐਕਸ਼ਨ ਲੈਣ ਦੀ ਮੰਗ ਕੀਤੀ ਹੈ।
ਦਾ ਪਿੱਛਾ ਹੋ ਰਿਹਾ ਆ। ਤੁਸੀਂ ਵੇਖ ਸਕਦੇ ਆ ਸਾਹਮਣੇ ਇਹਨਾਂ ਲੋਕਾਂ ਦੀ ਕਰਤੂਤ। ਆਹ ਕਰਤੂਤ ਜੇ ਇਹ ਮੇਨ ਰੋਡ ਤੋਂ। ਆਹ ਵੇਖੋ, ਆਹ ਜੇ ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ। ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਦਸ ਪੰਦਰਾਂ ਦਿਨ ਤੋਂ ਇਹ ਘਟਨਾਵਾਂ ਸਾਡੇ ਨੋਟਿਸ 'ਚ ਆ ਰਹੀਆਂ ਸੀ, ਪਰ ਅੱਖੀਂ ਡਿੱਠੇ ਹਾਲਾਤ ਸਾਡੇ ਸਾਹਮਣੇ ਨਹੀਂ ਹੈਗੇ।
ਅੰਮ੍ਰਿਤਸਰ ਅੰਮ੍ਰਿਤਸਰ ਦੇ ਪਿੰਡ
ਇਹ ਹੀ ਵੀ ਲੁੱਟ ਖਸੁੱਟ ਹੋ ਰਹੀ ਹੈ ਸੁਣਦੇ ਸਾਂ, ਪਰ ਕੱਲ੍ਹ ਅਸੀਂ ਸ਼ਾਮੀ ਜਦੋਂ ਜਿਹੜਾ ਰਮਦਾਸ ਤੋਂ ਅਜਨਾਲੇ ਨੂੰ ਜਾ ਰਹੇ ਹਾਂ ਤੇ ਅਸੀਂ ਅੱਖੀਂ ਡਿੱਠੀ ਜਿਹੜੀ ਆ ਉਹ ਸਾਰੇ ਦੇਖਿਆ ਵੀ ਵੱਡਾ ਇੱਕ ਟਰੱਕ ਬਾਹਰੋਂ ਆਇਆ ਸੀ ਦਾਨੀ ਸੱਜਣ ਕਿਸੇ ਵੱਲੋਂ ਲੈ ਕੇ, ਉਹਦੀ ਰਾਹਗੀਰ ਜਿਹੜੇ ਆ, ਜਿਹੜੇ ਲੁਟੇਰੇ ਲੋਕ ਨੇ, ਉਹ ਲੁੱਟ ਖਸੁੱਟ ਕਰ ਰਹੇ।
ਅੰਮ੍ਰਿਤਸਰ ਦੇ ਪਿੰਡ ਬੌਲੀ 'ਚ ਰਾਵੀ ਦਰਿਆ 'ਚ ਆਏ ਹੜ੍ਹ ਕਾਰਨ ਟੁੱਟੇ ਬੰਨ੍ਹ ਨੂੰ ਪੂਰਨ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪਾੜ ਨੂੰ ਪੂਰਨ ਦੇ ਲਈ ਐਸਜੀਪੀਸੀ ਮੈਂਬਰ ਦੇ ਵੱਲੋਂ ਲੋਕਾਂ ਦੇ ਨਾਲ ਸੇਵਾ ਕਰਵਾਈ ਜਾ ਰਹੀ ਹੈ। ਇਸ ਦੌਰਾਨ ਐਸਜੀਪੀਸੀ ਮੈਂਬਰ ਜੋਤ ਸਿੰਘ ਸਮਰਾ ਦੇ ਵੱਲੋਂ ਤਿੰਨ ਹਜ਼ਾਰ ਲੀਟਰ ਡੀਜ਼ਲ ਸੇਵਾ ਲਈ ਦਿੱਤਾ ਗਿਆ ਤੇ ਬਾਕੀ ਲੋਕਾਂ ਨੂੰ ਮਦਦ ਕਰਨ ਦੀ ਅਪੀਲ ਵੀ ਕੀਤੀ ਗਈ।
ਤੋਂ ਉਦਣ ਦੀ ਇੱਥੇ ਜਿਹੜੀ ਸੇਵਾ ਸਾਂਭੀ ਆ। ਬਾਬਾ ਜੋਗਾ ਸਿੰਘ ਹੋਣੀ ਜਿਹੜੇ ਅੱਜ ਵੀ ਸੌ ਟਰਾਲੀ ਲੈ ਕੇ ਅੱਜ ਇੱਥੇ ਸਾਡੇ ਕੋਲ ਪਹੁੰਚੇ ਆ, ਤੇ ਜਿੰਨੇ ਵੀ ਮਹਾਂਪੁਰਸ਼ ਇੱਥੇ ਆ ਰਹੇ ਆ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਤੁਸੀਂ ਸਾਡੀ ਔਖੇ ਵੇਲੇ ਜਿਹੜੀ ਆ ਉਹ ਬਾਂਹ ਫੜ ਕੇ ਤੇ ਨੋਮਨੀ ਬੰਨ੍ਹ ਦਾ ਜਿਹੜਾ ਬੰਨ੍ਹ ਆ, ਅੱਜ ਇਹ ਲਗਾਤਾਰ ਉਦਣ ਦਾ ਜਿਹੜਾ ਚੱਲ ਰਿਹਾ, ਜਿੱਥੇ ਕਿ ਸਰਕਾਰਾਂ ਫੇਲ ਹੋ ਗਈਆਂ ਪਰ ਸਾਡੇ ਮਹਾਂਪੁਰਸ਼ਾਂ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਆ ਕਿ ਅੱਜ ਇਹ ਰਸਤੇ ਚਾਲੂ ਹੋ ਗਏ ਆ।
ਗਾਇਕ ਜਸਬੀਰ ਜੱਸੀ ਦੀਨਾਨਗਰ ਦੇ ਪਿੰਡ ਚਬਰਕਾ 'ਚ ਪਹੁੰਚੇ ਤੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ। ਪ੍ਰਭਾਵਿਤ ਇਲਾਕੇ 'ਚ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ, ਜਿੱਥੇ ਸਪੈਸ਼ਲ ਦਿੱਲੀ ਏਮਸ ਤੋਂ ਟੀਮ ਪਹੁੰਚੀ ਹੈ। ਗੱਲਬਾਤ ਦੌਰਾਨ ਜਸਬੀਰ ਜੱਸੀ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਔਖੀ ਘੜੀ 'ਚ ਸਭ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ।
ਬਸ ਇਸ ਗੱਲ ਦਾ ਉਹ ਹੈ ਕਿ ਡਾਕਟਰਸ ਦੀ ਇੰਨੇ ਸੀਨੀਅਰ ਡਾਕਟਰਸ ਜਿਹੜੇ ਏਮਸ ਤੋਂ ਆਏ ਆ ਤੇ ਉਹਨਾਂ ਦਾ ਅਰੇਂਜ ਦੇਖੋ, ਸਾਰੇ ਲੋਕਾਂ ਨੇ ਰਲ ਮਿਲ ਕੇ ਅਰੇਂਜ ਕੀਤਾ। ਉਹਨਾਂ ਨੇ ਉਹਨਾਂ ਦੀ ਆਪਣੀ ਵੀ ਇੱਛਾ ਸੀਗੀ ਔਰ ਉਹਨਾਂ ਦੀਆਂ ਡਿਊਟੀ ਵੀ ਹਨ। ਡਾਕਟਰ ਮੱਲੀ ਹੈ, ਸਾਰੇ ਡਾਕਟਰ ਸਾਹਿਬ ਨੇ ਜਿੰਨਾ ਤੇ ਇਸ ਗੱਲ ਦੀ ਚਲੋ ਵਧੀਆ ਤਸੱਲੀ ਹੈ ਕਿ ਸਾਰੀ ਦੁਨੀਆ ਨਾਲ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਤੇ ਹੋਰ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਵੀ ਦੱਸ ਸਕਦੇ ਆ।
ਨੰਗਲ ਦੇ ਪਿੰਡ ਬੇਲਾ ਧਿਆਨੀ ਤੇ ਲੋਕਾਂ ਨੂੰ ਹਰ ਸਾਲ ਸਤਲੁਜ ਦੇ ਪਾਣੀ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹ ਪਾਣੀ ਫਸਲਾਂ ਦੇ ਨਾਲ ਪਿੰਡ ਵਾਸੀਆਂ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਉਂਦਾ ਹੈ। ਪਿੰਡ ਟਾਪੂ ਬਣ ਜਾਂਦਾ ਹੈ ਤੇ ਲੋਕਾਂ ਨੂੰ ਕਿਸ਼ਤੀਆਂ ਦਾ ਸਹਾਰਾ ਲੈਣਾ ਪੈਂਦਾ ਹੈ। ਪਿੰਡ ਵਾਸੀਆਂ ਨੇ ਆਪਣੇ ਖਰਚੇ ਤੇ ਲੱਕੜ ਦਾ ਪੁਲ ਬਣਵਾਇਆ ਸੀ, ਜੋ ਕਿ ਨੁਕਸਾਨਿਆ ਗਿਆ ਹੈ। ਹੁਣ ਲੋਕਾਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਇਸ ਪੁਲ ਨੂੰ ਮਜ਼ਬੂਤ ਕੀਤਾ ਜਾਏ।
ਮੈਂ ਦੇਖ ਰਿਹਾ, ਇੱਥੋਂ ਸੌ ਫੁੱਟ ਦੂਰ ਹੀ ਦਰਿਆ ਹੈ, ਇੱਧਰ ਵੀ ਸੌ ਫੁੱਟ ਦੂਰ ਦਰਿਆ ਹੈ, ਦੋਨਾਂ ਪਾਸੇ ਸਤਲੁਜ ਨਦੀ ਹੈ, ਵਿੱਚ ਇਹ ਪਿੰਡ ਹੈ, ਜਿਹਦੀ ਵਜ੍ਹਾ ਨਾਲ ਇਹਨਾਂ ਪਿੰਡਾਂ 'ਚ ਪਾਣੀ ਆ ਗਿਆ ਤੇ ਇਹਨਾਂ ਦੇ ਛੱਪਰ ਜਿਹੜੇ ਹੈ ਉੱਡ ਗਏ ਨੇ, ਚਾਦਰਾਂ ਇਹ ਸਾਰੀਆਂ ਦਿਖ ਰਹੀਆਂ।
ਫਾਜ਼ਿਲਕਾ 'ਚ ਹੜ੍ਹ ਪ੍ਰਭਾਵਿਤ ਪਿੰਡ ਰਾਮ ਸਿੰਘ ਭੈਣੀ 'ਚ ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਇੱਕ ਵਿਅਕਤੀ ਜ਼ਖਮੀ ਹੋ ਗਿਆ। ਹਾਦਸਾ ਉਸ ਸਮੇਂ ਹੋਇਆ ਜਦੋਂ ਚਿਮਨ ਸਿੰਘ ਨੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਅਚਾਨਕ ਛੱਤ ਡਿੱਗ ਗਈ ਤੇ ਉਹ ਮਲਬੇ ਹੇਠਾਂ ਦਬ ਗਿਆ। ਆਲੇ ਦੁਆਲੇ ਮੌਜੂਦ ਲੋਕਾਂ ਨੇ ਤੁਰੰਤ ਉਸ ਨੂੰ ਮਲਬੇ ਹੇਠੋਂ ਬਾਹਰ ਕੱਢਿਆ ਤੇ ਹਸਪਤਾਲ ਭਰਤੀ ਕਰਵਾਇਆ।
ਛੱਤ ਡਿੱਗੀ 'ਚ ਥੋੜ੍ਹਾ ਜਿਹਾ ਸਮਾਨ ਪਿਆ ਸੀ, ਮੈਂ ਕੱਢਣ ਗਿਆ ਤੇ ਉੱਤੋਂ ਬੂਹੇ 'ਚ ਆ ਤੇ ਛੱਤ ਡਿੱਗ ਪਈ ਇੱਥੇ। ਫਿਰ ਇਹਨਾਂ ਮੁੰਡਿਆਂ ਕੱਢਿਆ ਮੈਨੂੰ, ਆਦਮ ਪਿੰਡ ਦਾ ਭੱਜ ਤੇ ਇਹਨਾਂ ਸਾਰਿਆਂ ਕੱਢਿਆ। ਉਹ ਵੀ ਬਾ ਬੂਹੇ 'ਚ ਆ ਡਿੱਗਿਆ ਤੇ ਇਹਨਾਂ ਮੈਨੂੰ ਕੱਢ ਲਿਆ। ਪਿੱਛੋਂ ਦਾ ਤਾਂ ਖਤਮ ਹੀ ਹੋ ਜਾਣਾ ਆ।
ਇਹ ਕਦੋਂ ਹਾਦਸਾ ਕਦੋਂ ਹੋਇਆ?
ਸਵੇਰੇ ਤੜਕੇ ਹੀ।
ਕਿਹੜੇ ਪਿੰਡ ਦਾ ਹੈ?
ਰਾਮ ਸਿੰਘ ਵਾਲੀ ਭੈਣੀ।
ਕੀ ਹੜ੍ਹ ਆਏ ਨੇ?
ਹੜ੍ਹ ਆਏ ਨੇ ਜੀ।
ਜਗਰਾਉਂ ਦੀ ਕੱਚਾ ਮਲਕ ਸੜਕ, ਜੋ ਕਿ ਥਾਂ-ਥਾਂ ਤੋਂ ਟੁੱਟੇ ਹੋਣ ਕਾਰਨ ਲੋਕਾਂ ਲਈ ਵੱਡੀ ਸਰਦਰਦੀ ਬਣ ਚੁੱਕਿਆ ਹੈ, ਹੁਣ ਉਸ ਨੂੰ ਵਿਧਾਇਕ ਸਰਬਜੀਤ ਕੌਰ ਮਾਣੂਕੇ ਦੇ ਯਤਨਾਂ ਸਦਕਾ ਪੱਕਾ ਕੀਤਾ ਜਾ ਰਿਹਾ ਹੈ। ਮੰਡੀ ਬੋਰਡ ਦੇ ਵੱਲੋਂ ਕਰੀਬ ਇੱਕ ਕਰੋੜ ਦੀ ਲਾਗਤ ਨਾਲ ਇਸ ਨੂੰ ਤਿਆਰ ਕੀਤਾ ਜਾ ਰਿਹਾ ਹੈ ਤੇ ਆਉਣ ਵਾਲੇ ਡੇਢ ਦੋ ਮਹੀਨਿਆਂ 'ਚ ਇਹ ਸੜਕ ਪੱਕੀ ਹੋ ਜਾਵੇਗੀ।
ਨਹੀਂ, ਪੱਕਾ ਤਾਂ ਇਹ ਬਾਈ 'ਚ ਹੀ ਕਰਤੀ ਸੀ, ਇਹਦੀ ਟਰਨ ਬਣਦੀ ਸੀ ਸਤਾਈ ਤੱਕ, ਪਰ ਕੁਛ ਇੱਥੋਂ ਦੀ ਲੋਕਲ ਨਗਰ ਕੌਂਸਲ ਦੀ ਪ੍ਰੋਬਲਮ ਕਰਕੇ ਪ੍ਰੋਬਲਮ ਕਰਕੇ ਲੋਕਾਂ ਕਰਕੇ ਸੜਕ ਬਣਨ ਤੋਂ ਬਾਅਦ ਅਕਸਰ ਜਾਂ ਸੀਵਰੇਜ ਜਾਂ ਪਾਣੀ ਦੀ ਕੋਈ ਨਾ ਕੋਈ ਪਾਈਪਲਾਈਨ ਕਰਕੇ ਉਹਦੇ ਨਾਲ ਇਹ ਸੜਕ ਬੁਰੀ ਤਰ੍ਹਾਂ ਡੈਮੇਜ ਹੋ ਗਈ। ਇੱਕ ਉਹ ਪਿੱਛੇ ਜੇ ਗੈਸ ਪਾਈਪ ਪਾਈਆਂ, ਉਹਦੇ ਨਾਲ ਇਹ ਸੜਕ ਡੈਮੇਜ ਹੋ ਗਈ, ਜਿਹਦੇ ਕਰਕੇ ਲੋਕਾਂ ਦਾ ਆਮ ਆਣਾ ਜਾਣਾ ਲੰਘਣਾ ਮੁਹਾਲ ਹੋ ਗਿਆ ਸੀ ਇੱਥੇ।
ਅਸੀਂ ਬਹੁਤ ਧੰਨਵਾਦੀ ਹਾਂ। ਲੇਟ ਚਾਹੇ ਸ਼ੁਰੂ ਹੋਈ ਆ, ਚਾਹੇ ਆਪਸੀ ਰੰਜਿਸ਼ਬਾਜੀ ਨਾਲ ਹੋਇਆ ਜਾਂ ਕੁਝ ਵੀ ਹੈ, ਪਰ ਤੰਗ ਬਹੁਤ ਜ਼ਿਆਦਾ ਸੀ, ਪਰੇਸ਼ਾਨ ਬਹੁਤ ਜ਼ਿਆਦਾ ਸੀਗੇ।
ਬਹੁਤ ਵਧੀਆ ਉਪਰਾਲਾ ਜੀ ਐਮਐਲਏ ਸਾਹਿਬ ਦਾ, ਜਿਸ ਤਰ੍ਹਾਂ ਕਿ ਪਹਿਲਾਂ ਵੀ ਇਹ ਵਿਕਾਸ ਪੱਖੀ ਆਪਦੀ ਮੁਹਿੰਮ ਚਲਾ ਰਹੀ ਹੈ ਜਗਰਾਉਂ ਸ਼ਹਿਰ ਦੇ ਵਿੱਚ। ਇਹ ਜਿਹੜਾ ਕੱਚਾ ਮਲਕ ਰੋਡ ਆ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਬਣਨਾ ਸੀ, ਇਹ ਟੁੱਟਿਆ ਕਿਉਂ? ਇਹ ਨਗਰ ਕੌਂਸਲ ਦੀ ਨਲਾਇਕੀ ਕਾਰਨ ਟੁੱਟਿਆ।
ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਬੱਚਾ ਚੋਰੀ ਕਰਨ ਵਾਲਿਆਂ ਨੂੰ ਪੁਲਿਸ ਨੇ ਸੱਠ ਘੰਟਿਆਂ ਦੇ ਅੰਦਰ ਗ੍ਰਿਫਤਾਰ ਕੀਤਾ ਤੇ ਉਸ ਦੇ ਕੋਲੋਂ ਬੱਚਾ ਵੀ ਬਰਾਮਦ ਕਰ ਲਿਆ। ਪੁਲਿਸ ਨੇ ਬੱਚੇ ਨੂੰ ਸੁਰੱਖਿਅਤ ਮਾਪਿਆਂ ਨੂੰ ਸੌਂਪ ਦਿੱਤਾ। ਪੁਲਿਸ ਨੇ ਇੱਕ ਮਹਿਲਾ ਤੇ ਉਸ ਦੇ ਸਾਥੀ ਨੂੰ ਅਰੈਸਟ ਕੀਤਾ ਹੈ। ਪੁਲਿਸ ਨੇ ਖੁਲਾਸਾ ਕੀਤਾ ਕਿ ਦੋ ਤੋਂ ਤਿੰਨ ਦਿਨ ਪਹਿਲਾਂ ਯੂਪੀ ਤੋਂ ਆਈ ਮਹਿਲਾ, ਜੋ ਕਿ ਲੁਧਿਆਣਾ ਰੇਲਵੇ ਸਟੇਸ਼ਨ ਤੇ ਸੁੱਤੀ ਪਈ ਸੀ, ਜਿੱਥੇ ਮੁਲਜ਼ਮ ਉਸ ਤੇ ਨਜ਼ਰ ਰੱਖ ਰਹੇ ਸਨ ਤੇ ਜਿਵੇਂ ਹੀ ਮਹਿਲਾ ਗੂੜ੍ਹੀ ਨੀਂਦ 'ਚ ਸੌਂ ਗਈ ਤਾਂ ਇਹ ਬੱਚੇ ਨੂੰ ਚੁੱਕ ਕੇ ਰਫੂ ਚੱਕਰ ਹੋ ਗਏ।
ਫਿਰ ਜਲੰਧਰ ਤੋਂ ਵਾਪਸ ਆਈ ਹੈ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਘਰ ਵਾਲੇ ਨੇ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਲੱਗ ਤੇ ਡਿਊਟੀ ਤੇ ਚੜ੍ਹ ਗਿਆ ਤੇ ਮੇਰੀ ਜਿਹੜਾ ਡੋਰ ਹੈ, ਫੈਕਟਰੀ ਦਾ ਦਰਵਾਜ਼ਾ ਹੈ, ਉਹ ਕੱਲ੍ਹ ਸਵੇਰੇ ਹੀ ਖੁੱਲ੍ਹੂਗਾ ਤੇ ਮੈਂ ਹੁਣ ਮਾਰਨਿੰਗ 'ਚ ਆਊਂਗਾ, ਤੂੰ ਜਿਵੇਂ ਤਿਵੇਂ ਰਾਤ ਆਪਣੀ ਬਿਤਾ ਲੈ। ਬੱਚਾ ਹੁਣ ਠੀਕ ਹੈ ਜੀ? ਬੱਚਾ ਬਿਲਕੁਲ ਸਹੀ ਹਾਲਤ 'ਚ ਹੈ ਜੀ, ਅਸੀਂ ਉਹਦਾ ਮੈਡੀਕਲ ਵੀ ਕਰਾ ਲਿਆ।
ਸ਼੍ਰੀ ਮੁਕਤਸਰ ਸਾਹਿਬ 'ਚ ਗੈਰ ਕਾਨੂੰਨੀ ਪਟਾਕਿਆਂ ਦੀ ਫੈਕਟਰੀ ਤੇ ਪੁਲਿਸ ਨੇ ਰੇਡ ਕੀਤੀ ਤੇ ਵੱਡੀ ਮਾਤਰਾ 'ਚ ਪਟਾਕੇ ਤੇ ਹੋਰ ਸਾਮੱਗਰੀ ਨੂੰ ਜ਼ਬਤ ਵੀ ਕੀਤਾ। ਰਿਹਾਇਸ਼ੀ ਇਲਾਕੇ 'ਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਟਾਕੇ ਬਣਾਏ ਜਾ ਰਹੇ ਸਨ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਅੱਜ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਐਸਐਚਓ ਸਿਟੀ ਸ੍ਰੀ ਮੁਕਤਸਰ ਸਾਹਿਬ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਏਰੀਏ 'ਚ ਇੱਕ ਨਜਾਇਜ਼ ਪਟਾਕਾ ਫੈਕਟਰੀ ਆਪਰੇਟ ਕਰ ਰਹੀ ਹੈ, ਜਿਸ 'ਚ ਚਾਰ ਅਕਿਊਜ਼ ਨਾਮਜ਼ਦ ਕੀਤੇ ਗਏ, ਜਿਨ੍ਹਾਂ 'ਚੋਂ ਇੱਕ accused on the spot arrest ਹੋ ਗਿਆ।
ਗੁਰੂਗ੍ਰਾਮ ਦੇ ਰੇਲਵੇ ਸਟੇਸ਼ਨ ਤੋਂ ਦੋ ਦਿਨ ਪਹਿਲਾਂ ਅਗਵਾ ਹੋਈ ਬੱਚੀ ਨੂੰ ਰੇਲਵੇ ਪੁਲਿਸ ਨੇ ਪੰਜਾਹ ਘੰਟਿਆਂ ਬਾਅਦ ਸੁਰੱਖਿਅਤ ਬਰਾਮਦ ਕਰ ਲਿਆ। ਇੱਕ ਅਣਪਛਾਤਾ ਵਿਅਕਤੀ ਗੁੜਗਾਂਵ ਰੇਲਵੇ ਸਟੇਸ਼ਨ ਤੇ ਚਾਰ ਸਾਲ ਦੀ ਬੱਚੀ ਦੇ ਪਿਤਾ ਨੂੰ ਨਸ਼ੀਲਾ ਪਦਾਰਥ ਦੇ ਕੇ ਬੱਚੀ ਨੂੰ ਨਾਲ ਲੈ ਕੇ ਫਰਾਰ ਹੋ ਗਿਆ ਸੀ। ਬੱਚੀ ਦੀ ਭਾਲ ਦੇ ਲਈ ਅਠਾਰਾਂ ਰੇਡਿੰਗ ਟੀਮਾਂ ਨੇ ਕਈ ਰਾਜਾਂ ਦੀ ਤਲਾਸ਼ ਕੀਤੀ, ਜਿਸ 'ਚ ਪੀਲੀਭੀਤ ਰੇਲਵੇ ਸਟੇਸ਼ਨ ਤੋਂ ਇਸ ਬੱਚੇ ਨੂੰ ਬਰਾਮਦ ਕੀਤਾ ਗਿਆ। ਅੰਮ੍ਰਿਤਸਰ 'ਚ ਇੱਕ ਮਹਿਲਾ ਨੇ ਪੁਲਿਸ ਨੂੰ ਮੰਗ ਪੱਤਰ ਦਿੱਤਾ ਹੈ। ਪੀੜਤਾ ਦੇ ਇਲਜ਼ਾਮ ਨੇ ਕਿ ਉਸਦੇ ਪਤੀ ਨੇ ਵਿਆਹ ਦੇ ਪੰਜ ਸਾਲ ਬਾਅਦ ਦੂਜਾ ਵਿਆਹ ਕਰਵਾ ਲਿਆ ਤੇ ਪਤਾ ਉਦੋਂ ਲੱਗਿਆ ਜਦੋਂ ਪਤੀ ਕਈ ਦਿਨ ਤੱਕ ਘਰ ਨਹੀਂ ਆਇਆ। ਪੀੜਤਾ ਦਾ ਕਹਿਣਾ ਹੈ ਕਿ ਉਸ ਦੀ ਲਵ ਮੈਰਿਜ ਹੋਈ ਸੀ, ਸੱਸ ਸਹੁਰੇ ਨਾਲ ਕੋਈ ਵਿਵਾਦ ਨਹੀਂ ਹੈ, ਪਰ ਇਸ ਦੇ ਬਾਵਜੂਦ ਉਸ ਦੇ ਪਤੀ ਨੇ ਦੂਜੀ ਲੜਕੀ ਦੇ ਨਾਲ ਵਿਆਹ ਕਰਵਾ ਲਿਆ। ਪੀੜਤਾ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ।
ਜਾਣੇ ਡਿੱਗ ਗਏ।
ਸਮਰਾਲਾ ਦੇ ਪਿੰਡ ਸ਼ਸ਼ਮਪੁਰ ਨੇੜੇ ਦਰਦਨਾਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਮਿਨੀ ਬੱਸ ਨੇ ਸਾਹਮਣੋਂ ਆ ਰਹੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਬਾਈਕ ਸਵਾਰ ਹੇਠਾਂ ਡਿੱਗ ਪਿਆ, ਪਰ ਮਦਦ ਕਰਨ ਦੀ ਥਾਂ ਮਿਨੀ ਬੱਸ ਚਾਲਕ ਬਾਈਕ ਨੂੰ ਘਸੀਟਦਾ ਹੋਇਆ ਲੈ ਗਿਆ ਤੇ ਬਾਈਕ ਨੂੰ ਅੱਗ ਲੱਗ ਗਈ। ਹਾਦਸੇ ਵਿੱਚ ਬਾਈਕ ਸਵਾਰ ਦੀ ਜਾਨ ਚਲੀ ਗਈ। ਉਨੱਤੀ ਸਾਲ ਦਾ ਜਸਕਰਨ ਸਿੰਘ ਰਾਏਪੁਰ ਦਾ ਰਹਿਣ ਵਾਲਾ ਸੀ। ਜਸਕਰਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਮੋਹਾਲੀ 'ਚ ਕੰਮ ਕਰਦਾ ਸੀ। ਮਿਨੀ ਬੱਸ ਇੱਕ ਫੈਕਟਰੀ ਦੀ ਦੱਸੀ ਜਾ ਰਹੀ।
ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ, ਸੌਰੀ, ਸੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੋਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ।
ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜੀ, ਸਾਨੂੰ ਜਸਵਿੰਦਰ ਸਿੰਘ। ਇਹਦਾ ਪਿੰਡ ਹੈਗਾ ਰਾਏਪੁਰ ਰਾਜਪੂਤਾ, ਥਾਣੇ ਪਾਏ ਚ ਪੈਂਦਾ। ਇਹਦੀ ਉਮਰ ਹੈ ਕਰੀਬ ਪੱਚੀ ਛੱਬੀ ਸਾਲ ਆ। ਇਹ ਚੰਡੀਗੜ੍ਹ ਤੋਂ ਜੌਬ ਕਰਦਾ, ਚੰਡੀਗੜ੍ਹ ਮੋਹਾਲੀ ਦਾ ਪਿੰਡ ਨੂੰ ਜਾ ਰਿਹਾ ਸੀਗਾ। ਤੇ ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਸੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਅੰਮ੍ਰਿਤਸਰ ਟੱਕਰ ਹੋ ਗਈ।
ਜੀਂਦ ਦੇ ਪਿੰਡ ਡੂਮਰਖਾ ਕਲਾਂ 'ਚ ਕਰਿਆਨੇ ਦੁਕਾਨ 'ਚ ਵੱਡਾ ਹਾਦਸਾ ਵਾਪਰਿਆ। ਕੰਪਰੈਸਰ ਫਟਣ ਦੇ ਕਰਕੇ ਜ਼ੋਰਦਾਰ ਧਮਾਕਾ ਹੋਇਆ ਤੇ ਦੁਕਾਨ 'ਚ ਅੱਗ ਭੜਕ ਗਈ, ਜਿਸ ਕਾਰਨ ਦੁਕਾਨ 'ਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਹਾਦਸੇ 'ਚ ਦੁਕਾਨ ਮਾਲਕ ਦੀ ਪਤਨੀ ਵੀ ਗੰਭੀਰ ਰੂਪ 'ਚ ਜ਼ਖਮੀ ਹੋਈ ਹੈ। ਆਸ-ਪਾਸ ਦੇ ਲੋਕਾਂ ਨੇ ਪਾਣੀ ਦੀਆਂ ਬਾਲਟੀਆਂ ਭਰ ਕੇ ਅੱਗ ਤੇ ਕਾਬੂ ਪਾਇਆ। ਅਜਨਾਲਾ ਦੇ ਰਮਦਾਸ 'ਚ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਲੋਕਾਂ ਦੇ ਲਈ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ। ਇਸ ਸੰਸਥਾ ਦੇ ਵੱਲੋਂ ਦੋ ਸਤੰਬਰ ਤੋਂ ਲਗਾਤਾਰ ਇੱਕ ਅਸਥਾਈ ਹਸਪਤਾਲ ਤੇ ਡਿਸਪੈਂਸਰੀ ਸਥਾਪਿਤ ਕੀਤੀ ਗਈ ਹੈ, ਜਿੱਥੇ ਲੋਕ ਆਪਣਾ ਇਲਾਜ ਕਰਵਾ ਸਕਦੇ ਨੇ ਤੇ ਮੁਫਤ ਦਵਾਈਆਂ ਵੀ ਲੈ ਸਕਦੇ ਨੇ। ਇਸ ਦੇ ਨਾਲ ਹੀ ਮਰੀਜ਼ਾਂ ਦੇ ਵੱਲੋਂ ਬਿਸਤਰੇ ਤੇ ਆਕਸੀਜਨ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ।
ਪੈਂਦੀ ਆ, ਕੌਮ ਉੱਥੇ ਪਹੁੰਚਦੀ ਆ, ਗਰੀਬ ਦੀ ਮਦਦ ਕਰਦੀ ਆ। ਸੋ ਇਹ ਵੀ ਵਿਦੇਸ਼ੀ ਲੋਕ ਆ ਜਿਹੜੇ ਇੱਥੇ ਯਾਤਰਾ ਤੇ ਹਰ ਸਾਲ ਸੰਪਰਦਾ ਦੇ ਹੈੱਡਕੁਆਟਰ ਆਉਂਦੇ ਆ, ਯਾਤਰਾਵਾਂ ਕਰਦੇ ਆ, ਅਸਥਾਨਾਂ ਗੁਰਸਥਾਨਾਂ ਤੇ ਜਾਂਦੇ ਆ। ਜਦੋਂ ਇਹਨਾਂ ਨੇ ਵੇਖਿਆ ਵੀ ਪੰਜਾਬ 'ਚ ਹੜ੍ਹ ਆਏ ਆ ਤੇ ਬਾਬਾ ਜੀ ਬੰਨਾਂ ਦੇ ਉੱਤੇ ਸੇਵਾਵਾਂ ਨਿਭਾ ਰਹੇ ਆ, ਇਹਨਾਂ ਨੇ ਫਿਰ ਮੇਰੇ ਤੋਂ ਇੱਛਾ ਜ਼ਾਹਰ ਕੀਤੀ, ਬਾਬਾ ਜੀ ਸਾਨੂੰ ਵੀ ਸੇਵਾ ਦਾ ਮੌਕਾ ਮਿਲ ਸਕਦਾ? ਮੈਂ ਕਿਹਾ ਕਿਉਂ ਨਹੀਂ। ਫਿਰ ਅਸੀਂ ਫਿਰੋਜ਼ਪੁਰ ਜਿਹੜਾ ਮਾਹਲੇ ਵਾਲਾ ਬੰਨ੍ਹ ਦਰਿਆ ਢਾਹ ਲਿਆ, ਉੱਥੇ ਖੜਿਆ, ਉੱਥੇ ਇਹਨਾਂ ਸੇਵਾਵਾਂ ਕੀਤੀਆਂ ਬਹੁਤ ਉਹਨਾਂ ਦੀ ਕਿਰਪਾ ਨਾਲ। ਉਹਦੀ ਫਿਰ ਦੇਸ਼ ਵਿਦੇਸ਼ 'ਚ ਚਰਚਾ ਤੇ ਕੁਦਰਤੀ ਗੱਲ ਵੈਸੇ ਵੀ ਹੋਣੀ
ਕਿਉਂਕਿ ਜਿੱਥੇ ਆਪਣੇ Punjab ਦੇ ਜਾਂ ਹੋਰ ਸੂਬਿਆਂ ਦੇ ਲੋਕ ਨੇ, ਚਾਹੇ ਕਿਸੇ ਵੀ ਧਰਮ ਦੇ ਨਾਲ ਜੁੜੇ, ਪਰ ਇਹ ਲੋਕ ਸੱਤ ਸਮੁੰਦਰੋਂ ਪਾਰ ਆ ਕੇ Punjab ਦੇ ਲਈ ਸੇਵਾ ਕਰ ਰਹੇ।
ਨਹੀਂ। ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ। ਆਪਣੇ ਲੋਕਲ ਵੀ ਕਈ ਇਹੋ ਜਿਹੇ ਇਨਸਾਨ ਹੋਣਗੇ ਜਿਹੜੇ ਜਿਨ੍ਹਾਂ ਦੇ ਆਪਾਂ ਰਸਤੇ ਬਣਾ ਰਹੇ ਆ, ਉਸ ਦਾ ਵੀ ਹਾਜ਼ਰੀ ਨਾ ਭਰਦੇ ਹੋਣ ਇੱਥੇ। ਤੇ ਹੁਣ ਜਿਹੜੇ ਦੂਰ ਦੂਰ ਵੇਖੋ ਰੱਬ ਬਖਸ਼ਿਸ਼ ਕਰਦਾ, ਉਹ ਕਿੱਡੀ ਦੂਰੋਂ ਹਜ਼ਾਰਾਂ ਕਿਲੋਮੀਟਰ ਤੋਂ ਚੱਲ ਕੇ ਆਣ ਕੇ ਤੇ ਸੇਵਾਵਾਂ ਨਿਭਾ ਰਹੇ। ਇਹਨਾਂ ਦਾ ਤਾਂ ਕੋਈ ਮਤਲਬ ਨਹੀਂ ਆ, ਸਿਰਫ ਇੱਕੋ ਭਾਵਨਾ ਮਨ 'ਚ ਵੀ ਅਸੀਂ ਸਮਾਜ ਸੇਵਾ ਕਰਨੀ ਆ, ਸਮਾਜ ਸੇਵਾ ਨੂੰ ਸਮਰਪਿਤ ਹੋਣਾ ਵਾ। ਕਿਉਂਕਿ ਜਿਹੜੇ ਬਹੁਤੇ ਇਹ ਹੈਗੇ ਨਾ ਇਨਸਾਨ ਉੱਥੋਂ ਆਉਂਦੇ ਆ ਪਹਿਲਾਂ, ਇਹ ਆਣ ਕੇ ਆਪਣੀਆਂ ਜਿਹੜੀਆਂ ਸਾਨੂੰ ਪ੍ਰੋਬਲਮਸ ਵਗੈਰਾ ਦੱਸਦੇ ਆ, ਉਹ 'ਚ ਬਹੁਤੇ ਇਹੀ ਕਹਿੰਦੇ ਵੀ ਅਸੀਂ ਪਰਮਾਤਮਾ ਨਾਲ ਕਿਸ ਤਰ੍ਹਾਂ ਮਿਲਣਾ, ਆਤਮਾ ਦੇ ਪਰਮਾਤਮਾ ਦਾ ਮੇਲ ਕਿਸ ਤਰ੍ਹਾਂ ਹੋ ਸਕਦਾ। ਵੇਖੋ ਵੱਡੀ ਵੱਡੀ ਗੱਲ, ਛੋਟੀ ਗੱਲ ਨਹੀਂ। ਇਹ ਦੁਨੀਆਦਾਰੀ ਕੰਮ ਕਰਦੇ, ਆਪਣੇ ਬਿਜ਼ਨਸ ਕਰਦੇ, ਇਹ ਵੀ ਇਹ ਜਿਹੀਆਂ ਗੱਲਾਂ ਪਰਮੇਸ਼ਰ ਨੂੰ ਟੋਲਦੇ ਆ ਕਿ ਪਰਮੇਸ਼ਰ ਸਾਨੂੰ ਲੱਭੇ ਰਸਤਾ, ਰਸਤਾ ਟੋਲਦੇ ਫਿਰਦੇ, ਸਾਨੂੰ ਕਿਹੜਾ ਰਸਤਾ ਜਿਹੜਾ ਪਰਮੇਸ਼ਰ ਦੇ ਘਰ ਨੂੰ ਜਾਂਦਾ। ਸਾਨੂੰ ਜਾਪ ਵੀ ਕਰਦੇ ਆ, ਜੈਕਾਰੇ ਵੀ ਬੁਲਾਉਂਦੇ ਆ, ਫਤਿਹ ਵੀ ਬੁਲਾਉਂਦੇ ਆ।
ਕਿਉਂਕਿ ਵਾਹਿਗੁਰੂ ਦਾ ਜਾਪ ਵੀ ਕਰਦੇ ਸਾਰੇ।
ਇਹ ਸਾਰੀਆਂ ਜਿਹੜੀਆਂ ਮੁੱਢਲੀਆਂ ਸਿੱਖਿਆਵਾਂ ਸਿੱਖ ਧਰਮ ਦੀਆਂ, ਉਹ ਸਾਰੀਆਂ ਤੋਂ ਜਾਣੂ ਹੈ।
ਅਸੀਂ ਕਹਿ ਸਕਦੇ ਕਿ ਵਾਹਿਗੁਰੂ ਦੇ ਬਖਸ਼ੇ ਸੰਸਾਰ ਦਾ ਇੱਕ ਬੜਾ ਇਹ ਵਧੀਆ ਰੰਗ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ।
ਵੇਖੋ ਜੀ, ਇੱਥੇ ਗੁਰੂ ਸਾਹਿਬਾਂ ਨੇ ਪਹਿਲਾਂ ਹੀ ਚਾਰ ਦਰਵਾਜ਼ੇ ਰੱਖੇ ਆ।
ਸਾਰੇ ਧਰਮਾਂ ਨੂੰ ਖੁੱਲ੍ਹ, ਕੋਈ ਵੀ ਇੱਥੇ ਆ ਜਾਵੇ, ਗੁਰੂ ਨਾਨਕ ਦੇ ਘਰ ਕੋਈ ਵਿਤਕਰਾ ਨਹੀਂ ਕਿਸੇ ਨਾਲ ਕੀਤਾ ਜਾਂਦਾ ਨਾ।
ਤਾਂ ਬਿਲਕੁਲ ਡਿਪਟੀ ਕਮਿਸ਼ਨਰ ਵੀ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਕਿ ਆਖਿਰਕਾਰ ਬਾਬਾ ਜੀ ਦੇ ਇਸ ਕਾਰਜ। ਤਾਂ ਮੈਮ, ਬਾਬਾ ਜੀ ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੀ ਸੇਵਾ ਬਾਰੇ?
ਮੈਂ ਬਾਬਾ ਜੀ ਦਾ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਜੀ। ਅਸੀਂ ਇਹਨਾਂ ਨੂੰ ਇੱਕ ਵਾਰੀ ਕਿਹਾ ਸੀਗਾ ਤੇ ਬਾਬਾ ਜੀ ਤੁਰੰਤ ਹੀ ਇੱਥੇ ਸਾਡੀ ਹੈਲਪ ਲਈ ਪਹੁੰਚ ਗਏ ਸਨ ਤੇ ਬਹੁਤ ਹੀ ਫਾਸਟ ਇਹ ਕੰਮ ਜਿਹੜਾ ਹੈ ਮੁਕੰਮਲ ਵੀ ਹੋਇਆ ਹੈ ਤੇ ਸਾਰੀ ਸੰਗਤਾਂ ਦਾ ਮੈਂ ਸ਼ੁਕਰੀਆ ਕਰਨਾ ਚਾਹੁੰਦੀ ਹਾਂ, because ਉਸ ਟਾਈਮ ਤੇ ਇਹਨਾਂ ਨੇ ਸਾਡੀ ਸਪੋਰਟ ਕੀਤੀ ਹੈ ਜਿਸ ਟਾਈਮ ਤੇ ਸਾਡੇ ਖੁਦ ਦੇ ਜਿਹੜੇ ਲੋਕ ਸੀਗੇ, ਕਿਉਂਕਿ ਬਹੁਤ ਜ਼ਿਆਦਾ ਇੱਥੇ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਕਾ- ਕਾਫੀ ਤਬਾਹੀ ਹੋਈ ਸੀਗੀ ਤੇ ਸਾਡੀ ਜਿਹੜੇ ਲੋਕਲ ਇੱਥੇ ਦੇ ਜਿਹੜੇ- ਜਿਹੜੇ ਵਸਨੀਕ ਹੈ ਉਹ ਇੱਥੇ ਨਹੀਂ ਕੰਮ ਕਰ ਪਾਉਂਦੇ ਤੇ ਬਾਬਾ ਜੀ ਨੇ ਸਾਨੂੰ ਬਹੁਤ ਮਦਦ ਕੀਤੀ। ਬਾਹਰੋਂ ਸੰਗਤਾਂ ਵੀ ਆਈਆਂ ਨੇ ਇੱਥੇ ਕੰਮ ਕਰਨ ਲਈ ਤੇ ਅ, ਬਹੁਤ ਹੀ ਸ਼ਲਾਘਾਯੋਗ ਹੈ ਕਿ ਔਰ ਇੱਕ ਸੈਲਫਲੈਸ ਸੇਵਾ ਜਿਹੜੀ ਕਹਿੰਦੇ ਆ, ਉਹ ਚੀਜ਼ ਅ, ਬਾਬਾ ਜੀ ਨੇ ਇੱਥੇ ਆਪਣੀ ਸੰਗਤਾਂ ਨਾਲ ਕੀਤੀ ਹੈ।
ਮੈਮ, ਜਿੱਥੇ ਪੰਜਾਬੀ ਜਾਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਸੂਬਿਆਂ ਦੇ ਲੋਕ ਆਏ ਔਰ ਇੱਥੇ ਸੱਤ ਸਮੁੰਦਰੋਂ ਪਾਰ ਅਸੀਂ ਦੇਖ ਰਹੇ ਹਾਂ ਵਿਦੇਸ਼ੀ ਨਾਗਰਿਕ ਵੀ ਨਾਗਰਿਕ ਵੀ ਬਾਬਾ ਜੀ ਦੇ ਨਾਲ ਸੇਵਾ 'ਚ ਲੱਗੇ।
ਜੀ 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 ਮਤਲਬ ਇੱਕ ਮਿਸਾਲ ਹੈ ਜਿਹੜੀ ਬਾਬਾ ਜੀ ਨੇ ਕਾਇਮ ਕੀਤੀ ਹੈ ਤੇ ਮੈਂ ਸਾਰਿਆਂ ਦਾ ਸ਼ੁਕਰੀਆ ਵੀ ਕਰਨਾ ਚਾਹੁੰਦੀ ਹਾਂ। ਤੁਸੀਂ ਦੇਖ ਸਕਦੇ ਹੋ ਕਿ ਐਕਚੁਅਲੀ ਸਾਡਾ ਮੋਸਟ ਕ੍ਰੂਸ਼ੀਅਲ ਪੁਆਇੰਟ ਸੀਗਾ, ਕਿਉਂਕਿ ਇੱਥੇ ਦੋ ਪਾਸੇ ਜਿਹੜਾ ਪਾੜ ਹੋਇਆ ਪਿਆ ਸੀਗਾ ਤੇ ਕਨੈਕਟੀਵਿਟੀ ਜਿਹੜੀ ਹੈ ਦੋਨੋਂ ਪਾਸੇ ਜਿਹੜੀ ਖਤਮ ਹੋ ਰਹੀ ਸੀ। ਸੋ ਅਸੀਂ ਬਾਬਾ ਜੀ ਨੂੰ, ਮੈਂ ਜਿਵੇਂ ਕਿਹਾ, ਅਸੀਂ ਸਿਰਫ ਇੱਕ ਵਾਰੀ ਬਾਬਾ ਜੀ ਨੂੰ ਕੰਟੈਕਟ ਕਰਕੇ ਰਿਕੁਐਸਟ ਕੀਤੀ ਤੇ ਤੁਰੰਤ ਹੀ ਬਾਬਾ ਜੀ ਆਪਣੀ ਟੀਮ ਸਮੇਤ ਉਹਨਾਂ ਨੇ ਸਰਵੇ ਕੀਤਾ ਸਾਡੀ।
ਯਾਨੀ ਅਸੀਂ ਕਹਿ ਸਕਦੇ ਕਿ ਬਹੁਤ ਵੱਡਾ ਕਾਰਜ ਸੀ, ਪਰ ਇਹਨਾਂ ਦੇ ਔਰ ਸੰਗਤ ਕਰਕੇ ਬਹੁਤ ਜਲਦੀ ਇਹ ਕੰਮ
ਬਹੁਤ ਜਲਦੀ ਕੰਮ ਹੋ ਗਿਆ।